पंजाब विधानसभा चुनाव की उल्टी गिनती शुरू हो चुकी है। सभी सियासी पार्टियां दिन रात एड़ी चोटी का जोर लगा रही हैं। कहते हैं देर आए दुरुस्त आए। कांग्रेस पार्टी अपनी पुरानी रिवायत पर कायम रही। आज कांग्रेस पार्टी ने अपनी अंतिम सूची जारी कर लुधियाना के हलका पूर्वी से संजय तलवार को उम्मीदवार बनाकर मैदान जंग में उतारा है। अब हलका पूर्वी में त्रिकोणीय मुकाबला होने से दूसरे उम्मीदवारों की नींद उड़ा दी है। आइए सुनते हैं संजय तलवार की जुबानी।
ਸਭ ਤੋਂ ਪਹਿਲਾਂ ਤਾਂ ਮੈਂ ਹਾਈ ਕਮਾਨ ਦਾ, ਕੈਪਟਨ ਸਾਹਿਬ ਦਾ, ਸੋਨੀਆ ਜੀ ਦਾ, ਰਾਹੁਲ ਜੀ ਦਾ, ਸਪੈਸ਼ਲੀ ਰਵਨੀਤ ਸਿੰਘ ਬਿੱਟੂ ਜਿਹੜੇ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਨੇ, ਭਾਰਤ ਭੂਸ਼ਣ ਆਸ਼ੂ ਜੀ, ਚੰਨੀ ਜੀ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਵਰਕਰ ਤੇ ਭਰੋਸਾ ਜਤਾਇਆ ਔਰ ਮੈਨੂੰ ਕੈਂਡੀਡੇਟ ਬਣਾਇਆ ਕਾਂਗਰਸ ਪਾਰਟੀ ਵੱਲੋਂ ਇਸ ਕੌਂਸਟੀਚੁਐਂਸੀ ਦਾ। ਔਰ ਜਿੰਨੇ ਮੇਰੇ ਸਾਥੀ, ਮੇਰੇ ਸਹਿਯੋਗੀ ਔਰ ਮੇਰੇ ਭਰਾ ਬੈਠੇ ਹੈ, ਮੇਰੇ ਨਾਲ ਖੜੇ ਵੀ ਹੈ, ਇਹਨਾਂ ਦੀਆਂ ਦੁਆਵਾਂ, ਇਹਨਾਂ ਦੇ ਆਸ਼ੀਰਵਾਦ ਦੇ ਸਦਕਾ ਮੈਨੂੰ ਮਾਣ ਹਾਸਲ ਹੋਇਆ। ਔਰ ਮੈਂ ਯਕੀਨ ਦਿਵਾਨਾ ਕਿ ਕਾਂਗਰਸ ਪਾਰਟੀ ਨੂੰ ਇਹ ਸੀਟ ਮੈਂ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਵਾਂਗਾ। ਔਰ ਮੈਂ ਸਾਰੇ ਆਪਣੇ ਸਾਥੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਲੰਬੇ ਸੰਘਰਸ਼ ਦੇ ਵਿੱਚ ਮੇਰਾ ਸਾਥ ਦਿੱਤਾ। ਟਿਕਟ ਦੀ ਜਿਹੜੀ ਲੜਾਈ ਸੀਗੀ, ਉਹ ਹਾਈ ਕਮਾਂਡ ਨੇ ਟਿਕਟ ਮੈਨੂੰ ਦੇ ਕੇ ਮੇਰੀ ਝੋਲੀ 'ਚ ਪਾਈ ਹੈ। ਹੁਣ ਅਗਲੀ ਲੜਾਈ ਅਸੀਂ ਸਾਰਿਆਂ ਨੇ ਰਲ ਮਿਲ ਕੇ ਜਿੱਤਣੀ ਹੈ, ਜਿਹੜੀ ਅਕਾਲੀ ਬੀਜੇਪੀ ਹੈ ਉਹਨੂੰ ਪੰਜਾਬ ਤੋਂ ਬਾਹਰ ਕਰਨਾ ਤੇ ਕੈਪਟਨ ਸਾਹਿਬ ਦੀ ਸਰਕਾਰ ਲੈ ਕੇ ਆਉਣੀ ਹੈ। ਨਹੀਂ ਜੀ, ਸਾਰੇ ਸਾਡੇ ਪਰਿਵਾਰ ਦੇ ਮੈਂਬਰ ਨੇ, ਸਾਰੇ ਹੀ ਚੱਲਣਗੇ। ਸਾਰਿਆਂ ਨਾਲ ਸਾਡੀ ਕਮਿਟਮੈਂਟ ਸੀ ਕਿ ਲੋਕਲ ਕੈਂਡੀਡੇਟ, ਲੋਕਲ ਜਿੰਨੇ ਵੀ ਅਸੀਂ ਅਪਲਾਈ ਕੀਤਾ ਉਹਨਾਂ 'ਚ ਕਿਸੇ ਨੂੰ ਟਿਕਟ ਮਿਲੇਗੀ, ਅਸੀਂ ਇੱਕ ਦੂਜੇ ਦਾ ਸਾਥ ਦੇਵਾਂਗੇ। ਅਸੀਂ ਹਲਕੇ 'ਚ ਆਲਰੇਡੀ ਕਾਫੀ ਜ਼ਿਆਦਾ ਸਮੇਂ ਤੋਂ ਮਿਹਨਤ ਕਰ ਰਹੇ ਸੀਗੇ। ਉਹ ਸਾਡੇ ਜਿੰਨੇ ਉੱਥੇ ਵਰਕਰ ਹੈ ਬੜੇ ਮਜ਼ਬੂਤ ਆ, ਬੜੇ ਜੁਝਾਰੂ ਨੇ। ਮੈਨੂੰ ਨਹੀਂ ਲੱਗਦਾ ਕਿ ਸਾਨੂੰ ਉੱਥੇ ਕੋਈ ਦਿੱਕਤ ਆਏਗੀ।
ਜਿਹੜਾ ਤ੍ਰਿਕੋਣਾ ਮੁਕਾਬਲਾ ਤੁਹਾਡੇ ਦੇ ਵਿੱਚ।
ਸਾਡੇ ਸਾਹਮਣੇ ਕਾਂਗਰਸ ਦੀ ਜਿਹੜੀ ਹਨੇਰੀ ਚੱਲ ਰਹੀ ਹੈ, ਉਹਦੇ ਸਾਹਮਣੇ ਕੋਈ ਟਿਕ ਨਹੀਂ ਸਕਦਾ। ਔਰ ਤੁਹਾਨੂੰ ਯਕੀਨ ਦਿਵਾਉਂਦਾ ਕਿ ਸਭ ਤੋਂ ਪਹਿਲਾਂ ਸਭ ਤੋਂ ਵਧੀਆ ਰਿਜ਼ਲਟ ਇਸ ਕੌਂਸਟੀਚੁਐਂਸੀ ਦਾ ਆਏਗਾ।
Triple seven Zee news के लिए लुधियाना से पवन सैनी के साथ देवराज काली की रिपोर्ट।